ਸਤਿਨਾਮ ਪ੍ਰਭੂ ਵਾਲਮੀਕ ਮਹਾਰਾਜ ਜੀਓ। ਸ਼੍ਰੀ ਸ੍ਰੀ ਇੱਕ ਸੌ ਅੱਠ ਸਾਹਿਬ ਸਤਿਗੁਰੂ ਜੀ, ਗੁਰੂ ਗਿਆਨਨਾਥ ਮਹਾਰਾਜ ਜੀਓ। ਪਹੁੰਚੇ ਛੇਵੇਂ ਸਾਲ ਜਾਂ ਪੂਰਨ ਗੁਰ ਕਰਤਾਰ, ਪੁੱਤਰ ਪੜਨੇ ਪਾਉਣ ਲਈ ਮਾਪੇ ਕਰਨ ਵਿਚਾਰ। ਗੁਰੂ ਗਿਆਨਨਾਥ ਮਹਾਰਾਜ ਨੂੰ ਚੜਿਆ ਛੇਵਾਂ ਸਾਲ। ਸੋਚ ਦੁੜਾਈ ਮਾਪਿਆਂ, ਮਨ ਵਿੱਚ ਆਇਆ ਖਿਆਲ। ਰਾਜ ਰਾਣੀ ਸਤਵੰਤੀ ਮਿੱਠੇ ਜਿਸ ਦੇ ਬੋਲ, ਆਖਣ ਲੱਗੀ ਪਤੀ ਨੂੰ ਬਹਿ ਕੇ ਉਸ ਦੇ ਕੋਲ। ਪੂਜਨੀਕ ਸਰਦਾਰ ਜੀ ਸੁਆਮੀ ਸਿਰ ਦੇ ਤਾਜ, ਬੇਸ਼ੱਕ ਆਪਣੇ ਗਿਆਨ ਨੂੰ ਪੂਜੇ ਪਿਆ ਸਮਾਜ। ਬੇਸ਼ੱਕ ਆਪਣੇ ਲਾਲ ਦੀ ਸ਼ੋਭਾ ਕਰੈ ਜਹਾਨ, ਕਰਨ ਪਏ ਪ੍ਰਦਖਣਾ ਬੇਸ਼ੱਕ ਸ਼ਰਧਾਵਾਨ। ਭਾਵੇਂ ਸਾਡੇ ਚੰਦ ਦੀ ਚੌਕੂਟਾਂ ਵਿੱਚ ਲੋ, ਫੁੱਲਾਂ ਵਾਂਗਰ ਵੰਡਦਾ ਕੰਡਿਆਂ ਨੂੰ ਖੁਸ਼ਬੂ। ਬੇਸ਼ੱਕ ਚਮਕਾ ਮਾਰਦਾ ਚਿਹਰਾ ਰੱਬੀ ਨੂਰ ਆਦਿ ਪੁਰਖ ਨੇ ਬਖਸ਼ਿਆ, ਨੈਣਾਂ ਵਿੱਚ ਸਰੂਰ। ਫਿਰ ਵੀ ਪਿਆਰੇ ਪਤੀ ਜੀ ਮੇਰਾ ਇਹ ਵਿਚਾਰ, ਜੇਕਰ ਬੱਚਾ ਇਲਮ ਤੇ ਪੜ੍ਹ ਲੈ ਅੱਖਰ ਚਾਰ। ਦੇਖੋ ਆਪਣੇ ਨਗਰ ਵਿੱਚ ਬੰਦਾ ਕੋਈ ਵਿਦਵਾਨ, ਜਿਹੜਾ ਆਪਣੇ ਗਿਆਨ ਨੂੰ ਬਖਸ਼ੇ ਵਿਦਿਆ ਦਾਨ। ਭਾਵੇਂ ਦੁਨੀਆ ਵਿੱਚ ਹੋਵਣ ਸਿਫਤਾਂ ਲੱਖ, ਫਿਰ ਵੀ ਵਿਦਿਆ ਪੁਰਸ਼ ਲਈ ਹੁੰਦੀ ਤੀਜੀ ਅੱਖ। ਸ਼ਾਸਤਰ ਵੇਦ ਪੁਰਾਨ ਜੋ ਦੁਨੀਆ ਵਿੱਚ ਮਹਾਨ, ਇਹ ਵਿਦਿਆ ਦੀਆਂ ਬਰਕਤਾਂ, ਵਿਦਿਆ ਦੇ ਸੰਤਾਨ। ਵਿਦਿਆ ਕੱਢੇ ਪਰਬਤੋਂ ਹੀਰੇ ਨੀਲਮ ਲਾਲ, ਮੋਤੀ ਲੱਭੇ ਸਾਗਰੋਂ ਪੁਰਸ਼ਾਂ ਵਿਦਿਆ ਨਾਲ। ਧਰਤੀ ਅੰਦਰ ਪ੍ਰਭੂ ਨੇ ਬਖਸ਼ੇ ਲੱਖ ਭੰਡਾਰ, ਹਾਸਲ ਕਰਦੇ ਉਹਨਾਂ ਨੂੰ ਵਿਦਿਆ ਦੇ ਦਿਲਦਾਰ। ਲੋਹਾ ਕੋਲਾ ਬਿਜਲੀਆਂ ਸਭ ਵਿਦਿਆ ਦੀ ਦਾਤ, ਗੋਰੀ ਕੀਤੀ ਜਿਨ੍ਹਾਂ ਨੇ ਦਿਨ ਨਾਲੋਂ ਵੀ ਰਾਤ। ਇਸ ਲਈ ਪਿਆਰੇ ਪਤੀ ਜੀ, ਇਹ ਮੇਰਾ ਵਿਸ਼ਵਾਸ, ਪੂਰਨ ਦਈਏ ਪੁੱਤ ਨੂੰ ਇਹ ਵਿਦਿਆ ਦੀ ਰਾਸ। ਦੋਹਰਾ। ਸਾਹਿਬ ਸਿੰਘ ਜੋ ਸੰਤ ਸਨ ਕਰਦੇ ਵਿਦਿਆ ਦਾਨ, ਪੂਰਨ ਆਗਿਆ ਲਈ ਉਹਨਾਂ ਤੋਂ ਹਾਕਮ ਸਿੰਘ ਗੁਣਵਾਨ। ਹਾਕਮ ਸਿੰਘ ਸਰਦਾਰ ਨੇ ਸੁਣ ਪਤਨੀ ਦੀ ਗੱਲ, ਪੱਲੇ ਬੰਨ੍ਹ ਕੇ ਤੁਰ ਪਿਆ ਮਹਾਂਪੁਰਸ਼ਾਂ ਦੇ ਵੱਲ। ਬਾਬਾ ਸਾਹਿਬ ਸਿੰਘ ਜੀ ਮਾਨਾ ਵਾਲੇ ਦੇ ਸੰਤ, ਦਾਨ ਕਰੇਂਦਾ ਵਿਦਿਆ ਹਿਰਦੇ ਵਿੱਚ ਭਗਵੰਤ। ਵਿਦਿਆ ਸੀ ਉਸ ਦਾ, ਵਿਦਿਆਲਾ ਸੀ ਉਸ ਦਾ ਗੁਰਦੁਆਰੇ ਦੇ ਵਿੱਚ, ਵਿਦਿਆ ਪਰ ਉਸ ਤੋਂ ਕਰਮਾਂ ਵਾਲਾ ਸ਼ਿਸ਼। ਭਾਈ ਲਾਲੋ ਦੀ ਬੰਸ ਚੋਂ ਉਹ ਸੀ ਪੁਰਸ਼ ਮਹਾਨ, ਵਿਰਸਿਓਂ ਮਿਲਿਆ ਉਸ ਨੂੰ ਵਿਦਿਆ ਦਾ ਵਰਦਾਨ। ਹਾਕਮ ਸਿੰਘ ਨੇ ਆਖਿਆ ਉਸ ਨੂੰ ਸ਼ਰਧਾ ਨਾਲ, ਵਿਦਿਆ ਦਾਨੀ ਸੰਤ ਜੀ ਦੁਖੀਆਂ ਦੇ ਅੰਗ ਪਾਲ। ਸਾਡਾ ਬਰਖੁਰਦਾਰ ਹੈ ਜਿਸ ਦਾ ਨਾਮ ਗਿਆਨ, ਸਾਡੇ ਘਰ ਵਿੱਚ ਬਖਸ਼ਿਆ ਗੁਰੂ ਵਾਲਮੀਕ ਭਗਵਾਨ। ਸਾਡੇ ਦਿਲ ਦੀ ਰੀਝ ਹੈ ਸਾਡਾ ਇਹ ਵਿਸ਼ਵਾਸ, ਜੇਕਰ ਬਖਸ਼ੋ ਉਸ ਨੂੰ ਵਿਦਿਆ ਦਾ ਪ੍ਰਕਾਸ਼। ਲੈ ਕੇ ਚਾਨਣ ਆਪ ਤੋਂ ਵਿਦਿਆ ਦਾ ਇਕਬਾਲ, ਹੋ ਸਕਦਾ ਹੈ ਜੱਗ ਨੂੰ ਜੋੜੇ ਈਸ਼ਵਰ ਨਾਲ, ਕਿਉਂਕਿ ਟੇਵਾ ਉਸ ਦਾ ਲਿਖਿਆ ਜਿਸ ਵਿਦਵਾਨ, ਉਸ ਦਾ ਨਾਮ ਬ੍ਰਹਮਨਾਥ ਸੀ, ਜੋ ਆਲਮ ਪੁਰਸ਼ ਮਹਾਨ। ਦਿਸ਼ਾ ਨਛੱਤਰ ਗ੍ਰਹਿ ਦੀ ਉਸ ਕਰਕੇ ਗਿਣਤੀ ਕੁੱਲ, ਦੱਸਣ ਲਈ ਪਰਵਾਰ ਨੂੰ ਉਸ ਏਦਾਂ ਖੋਲ੍ਹੇ ਬੁੱਲ। ਇਹ ਬਾਲਕ ਬਹੁਤ ਸੁਲੱਖਣਾ, ਇਹਦੇ ਸਿਰ ਈਸ਼ਵਰ ਦੀ ਛਾਂ, ਵਾਲਮੀਕ ਭਗਵਾਨ ਦਾ ਇਸ ਰੋਸ਼ਨ ਕਰਨਾ ਏ ਨਾ, ਇਹਨੂੰ ਮੰਦਾ ਕਦੇ ਨਾ ਬੋਲਣਾ, ਇਹਨੂੰ ਕਰਨਾ ਸਦਾ ਪਿਆਰ। ਇਹਦੇ ਮਸਤਕ ਰਿਸ਼ੀ ਨਿਸ਼ਾਨੀਆਂ, ਇਹ ਕਲਯੁਗ ਦਾ ਅਵਤਾਰ। ਸੁਣਦਿਆਂ ਹਾਕਮ ਸਿੰਘ ਤੋਂ ਇਉਂ ਸਾਹਿਬ ਸਿੰਘ ਦਰਵੇਸ਼, ਉਸ ਦੇ ਮਨ ਵਿੱਚ ਕਰ ਗਿਆ ਸਮਝੋ ਸੱਚ ਪ੍ਰਵੇਸ਼। ਉਸ ਆਖਿਆ ਹਾਕਮ ਸਿੰਘ ਨੂੰ, ਬੋਲ ਪਿਆਰੇ ਬੋਲ, ਪੂਰਨ ਆਪਣੇ ਗਿਆਨ ਨੂੰ ਤੁਸੀਂ ਲੈ ਆਓ ਸਾਡੇ ਕੋਲ। ਦੋਹਰਾ। ਪੂਰਨ ਪੁੱਤਰ ਪੜ੍ਹਾਉਣ ਲਈ ਕਰਕੇ ਸੋਚ ਵਿਚਾਰ, ਸ਼ਗਨ ਮਨਾ ਕੇ ਮਾਪਿਆਂ ਕਰ ਲੈ ਲੱਡੂ ਤਿਆਰ। ਘਰ ਵੱਲ ਮੁੜਿਆ ਇਸ ਤਰ੍ਹਾਂ ਹਾਕਮ ਸਿੰਘ ਸਰਦਾਰ, ਪੁੰਜੇ ਪੈਰ ਨ ਲੱਗਦੇ ਖੁਸ਼ੀਆਂ ਬੇਸ਼ੁਮਾਰ। ਰਾਜ ਰਾਣੀ ਨੂੰ ਸੱਦ ਕੇ ਕਹਿੰਦਾ ਆਪਣੇ ਕੋਲ, ਖੁਸ਼ੀਆਂ ਦੇ ਨਾਲ ਰਾਣੀਏ ਭਰ ਗਈ ਆਪਣੇ ਝੋਲ। ਬਾਬੇ ਸਾਹਿਬ ਸਿੰਘ ਦੇ ਦੱਸ ਕੇ ਸਾਰੀ ਗੱਲ, ਕਹਿੰਦਾ ਆਪਣੇ ਗਿਆਨ ਨੂੰ ਪੜ੍ਹਨੇ ਪਾਉਣਾ ਕੱਲ੍ਹ। ਰਾਜੇ ਨੱਥਾ ਸਿੰਘ ਨੂੰ ਤੂੰ ਜਾ ਕੇ ਸੱਦ ਲਿਆ, ਉਸ ਨੂੰ ਕਹਿ ਕੇ ਅੱਜ ਹੀ ਲੱਡੂ ਲੋ ਬਣਵਾ। ਮੱਘਰ ਦੀ ਸੰਗਰਾਂਦ ਹੈ ਭਲਕੇ ਹੀ ਬੁੱਧਵਾਰ, ਪੜ੍ਹਨੇ ਪਾਈਏ ਗਿਆਨ ਨੂੰ ਬਾਬੇ ਦੇ ਦਰਬਾਰ। ਸੁਣਦਿਆਂ ਹੀ ਗੱਲ ਪਤੀ ਦੀ ਉਹ ਸਤਵੰਤੀ ਮਾਂ, ਰਾਜੇ ਨੂੰ ਘਰ ਸੱਦਿਆ।
ਲੈ ਈਸ਼ਵਰ ਦਾਨਾ। ਰਾਜੇ ਘਰ ਵਿੱਚ ਆਉਂਦਿਆਂ ਭੱਠੀ ਦਿੱਤੀ ਬਾਲ। ਰਾਜੇ ਘਰ ਵਿੱਚ ਆਉਂਦਿਆਂ
ਦਿੱਤੀ ਬਾਲ।